ਮੇਰਾ ਨਾਮ ਵੀ ਗੁਰਸੇਵਕ ਸਿੰਘ ਪਿੰਡ ਭਰੂਰਗੜ੍ਹ ਮੇਰੀ ਸਿਸਟਰ ਦਾ ਨਾਮ ਜਸ਼ਨ ਜਸ਼ਨ ਕੌਰ ਤੇ ਚੌਧਰੀ ਮਜਰੇ ਬਲਦੇਵ ਗੁੱਲ ਨੋਨੀ ਜ ਇਹਨਾਂ ਦੇ ਮੈਰਿਜ ਹੋਈ ਸੀ ਤੇ ਘਰ ਵਾਲੇ ਦਾ ਨਾਮ ਪ੍ਰਿਤਪਾਲ ਸਿੰਘ ਆ ਜੀ ਤੇ 2021 ਚ ਇਹਨਾਂ ਦੀ ਮੈਰਿਜ ਹੋਈ ਸੀ ਤੇ ਥੋੜੇ ਟਾਈਮ ਬਾਅਦ ਇਹਨਾਂ ਦਾ ਥੋੜਾ ਲੜਾਈ ਝਗੜਾ ਹੋਣ ਲੱਗ ਗਿਆ ਆਪਸ ਵਿੱਚ ਇਸ ਕਾਰਨ ਇਹ ਪੈਸਿਆਂ ਦੇ ਚੱਕਰ ਚ ਲੜਾਈ ਝਗੜਾ ਹੋਣ ਲੱਗ ਗਿਆ ਸੀ ਇਹਨਾਂ ਦੇ ਨਾਲ ਇਹਨਾਂ ਦੇ ਪਲਾਟ ਲੱਗਦੇ ਨੇ ਇਹਨੇ ਪਲਾਟ ਲੈਣਾ ਸੀ ਅਸੀਂ 1,60,000 ਰੁਪਏ ਦਾ ਦੇ ਚੁੱਕੇ ਸੀ ਤੇ ਦੇ 20 ਲੱਖ ਰੁਪਏ ਦੀ ਹੋਰ ਮੰਗ ਸੀ ਅਸੀਂ ਇਹਨਾਂ ਤੋਂ ਥੋੜਾ ਸਮਾਂ ਮੰਗਿਆ ਸੀ ਕਿ ਸਾਨੂੰ ਥੋੜਾ ਸਮਾਂ ਦੇ ਦਿਓ ਫਿਰ ਇਹਨਾਂ ਨੇ ਸਾਡੀ ਕੁੜੀ ਨਾਲ ਬਹੁਤ ਤਿਆਰ ਕੀਤਾ ਉਹਨੂੰ ਪਤਾ ਨਹੀਂ ਕੋਈ ਮੈਡੀਸਿਨ ਦਿੱਤਾਈ ਕੋਈ ਗਲਾ ਦੱਬਿਆ ਕੋਈ ਕੁੱਟਿਆ ਮਾਰਿਆਈ ਇਹਨਾਂ ਨੇ ਸਾਡੀ ਕੁੜੀ 'ਤੇ ਬਹੁਤ ਤਿਆਰ ਕੀਤਾ ਤੇ ਸਾਨੂੰ ਕੁੜੀ ਨੇ 8 ਵਜੇ ਫੋਨ ਕੀਤਾ ਸੀ ਮੈਨੂੰ ਹੀ ਤੇ ਕਹਿੰਦੀ ਸੀ ਵੀਰੇ ਮੈਨੂੰ ਅੱਜ ਆ ਕੇ ਲੈ ਜਾ ਮੈਂ ਕਿਹਾ ਕੋਈ ਚੱਕਰ ਨਹੀਂ ਮੈਂ ਤੈਨੂੰ ਉਹਕੇ ਸਵੇਰੇ ਆ ਕੇ ਲੈ ਜਾਊਂਗਾ ਤੇ ਸਵੇਰੇ ਮੈਨੂੰ 8 ਵਜੇ ਫੇਰ ਫੋਨ ਆਉਂਦਾ ਹੀ ਤੇ ਇਹ ਕਹਿੰਦੇ ਲਈ ਆਜੋ ਵੀ ਕੁੜੀ ਨੂੰ ਉਲਟੀਆਂ ਲੱਗੀਆਂ ਪਈ ਨੇ ਅਸੀਂ ਐਂਬੂਲੈਂਸ ਚ ਲੈ ਕੇ ਜਾ ਰਹੇ ਹਾਂ ਪਟਿਆਲੇ ਨੂੰ ਤੁਸੀਂ ਪਟਿਆਲੇ ਆਜੋ ਰੇਂਦਰਾਂ ਚ ਫੋਨ ਕਿਹਦਾ ਆ ਤੁਹਾਨੂੰ ਸਾਨੂੰ ਫੋਨ ਆਈ ਸਾਡੇ ਪ੍ਰਥਪਾਲ ਦੇ ਉਹ ਤੋਂ ਨੇ ਦਾ ਹਾਂ ਪ੍ਰੋਣੇ ਦਾ ਜੀ ਤੇ ਫੋਨ ਕਰਕੇ ਮੈਨੂੰ ਕਹਿੰਦਾ ਜੀ ਆ ਜਾ ਤੂੰ ਉੱਥੇ ਅਸੀਂ ਪਟਿਆਲੇ ਲੈ ਕੇ ਜਾ ਰਹੇ ਹਾਂ ਚਲੋ ਜੀ ਮੈਂ ਵੀ ਚਲੇ ਗਿਆ ਸੀ ਮੋਕੇ ਦੇ ਪੁੱਛਿਆ ਕੀ ਗੱਲ ਆ ਹਾਂ ਜੀ ਮੈਂ ਪੁੱਛਿਆ ਵੀ ਕੀ ਗੱਲ ਆ ਕਹਿੰਦਾ ਉਲਟੀਆਂ ਲੱਗੀਆਂ ਨੇ ਥੋੜਾ ਬੀਪੀ ਘਟਿਆ ਹੋਇਆ ਵੀ ਅਸੀਂ ਐਂਬੂਲੈਂਸ ਚ ਜਾ ਰਹੇ ਹਾਂ ਐਂਬੂਲੈਂਸ ਦੀ ਆਵਾਜ਼ ਵੀ ਆ ਰਹੀ ਸੀ ਫੋਨ ਦੇ ਵਿੱਚ ਵੀ ਲੈ ਕੇ ਜਾ ਰਹੇ ਨੇ ਤੇ ਇਹ ਰੇਂਦਰ ਦਾ ਪਰਚਾ ਘਟਿਆ ਸੀ ਰੇਂਦਰ ਚ ਨੀ ਲੈ ਕੇ ਗਏ ਇਹ ਫੁੱਲੂ ਹਸਪੀਟਲ ਲੈ ਗਏ ਪਖੜਾ ਨੇਰ ਕੋਲ ਹੈ ਨਹੀਂ ਫੁੱਲੂ ਨਿਊਰੋ ਹਸਪੀਟਲ ਚ ਲੈ ਗਏ ਉੱਥੇ ਜਾ ਕੇ ਡਾਕਟਰਾਂ ਨੂੰ ਮੈਂ ਪੁੱਛਿਆ ਕਹਿੰਦੇ ਜਦੋਂ ਇਹ ਥੋੜੀ ਪੈਨ ਨੂੰ ਲੈ ਕੇ ਆਏ ਤਾਂ 1 2% ਸੀ ਕਹਿੰਦੇ ਅਸੀਂ ਇਹਨਾਂ ਨੂੰ ਮਨਾ ਵੀ ਕੀਤਾ ਵੀ ਤੁਸੀਂ ਲੈ ਜਾਓ ਕਹਿੰਦਾ ਸਾਨੂੰ ਧੱਕੇ ਨਾ ਕਹਿੰਦੇ ਵੀ ਥੋੜੀ ਕੋਸ਼ਿਸ਼ ਕਰਕੇ ਦੇਖ ਲਓ ਕੋਈ ਚੱਕਰ ਉੱਥੇ ਕਹਿੰਦੇ ਅਸੀਂ ਥੋੜਾ ਟ੍ਰੀਟਮੈਂਟ ਕਰਨ ਲੱਗੇ ਇਹਨਾਂ ਦੇ ਜਦ ਹੀ ਇਹਨਾਂ ਦੀ ਤੜਕਨ ਪੂਰੀ ਹੋ ਗਈ ਸੀ ਵੀ ਹਾਰਟ ਘਾਟ ਕੰਮ ਕਰਨ ਤੋਂ ਬੰਦ ਕਰ ਗਿਆ ਸੀ ਤੇ ਜਦੋਂ ਮੈਂ ਉੱਥੇ ਪਹੁੰਚਿਆ ਜੀ ਤੇ ਡਾਕਟਰ ਨੂੰ ਪੁੱਛਿਆ ਮੈਂ ਕਿ ਜਸਮਾ ਆਮ ਦੀ ਪੇਸ਼ੈਂਟ ਆ ਮੇਰੀ ਮੇਰੀ ਸਿਸਟਰ ਆ ਜੀ ਤੇ ਉਹ ਡਾਕਟਰ ਕਹਿੰਦੇ ਵੀ ਵੀ ਥੋੜਾ ਵੇਟ ਕਰੋ ਵੀ ਬੋਡੀ ਪੈਕ ਹੋ ਰਹੀ ਆ ਤੇ ਉਹਨਾਂ ਦਾ ਛੋਟਾ ਬ੍ਰਦਰ ਆਉਂਦਾ ਪਰੋਣੇ ਦਾ ਜੀ ਉਹ ਮੈਨੂੰ ਆ ਕੇ ਕਹਿੰਦਾ ਕਹਿੰਦਾ ਥੋੜੀ ਭੈਣ ਤਾਂ ਹੈ ਨਹੀਂ ਵੀ ਰਹੀ ਨਹੀਂ ਹੈਗੀ ਨਾ ਮੈਂ ਪੁੱਛਿਆ ਵੀ ਕੀ ਚੱਕਰ ਪਿਆ ਵੀ ਕਿਉਂ ਨਹੀਂ ਹੈਗੀ ਤੇ ਉਹਨਾਂ ਨੇ ਕੁਝ ਨਹੀਂ ਦੱਸਿਆ ਕਹਿੰਦੇ ਯਾਰ ਵੀ ਉਲਟੀਆਂ ਲੱਗੀਆਂ ਸੀ ਅੱਜ ਬੀਪੀ ਘਟਿਆ ਸੀ ਤਾਂ ਕਰਕੇ ਪਤਾ ਨਹੀਂ ਕੀ ਹੋਇਆ ਜਿਹੜਾ ਤੁਹਾਨੂੰ ਰਾਤ ਨੂੰ ਫੋਨ ਆਇਆ 8 ਵਜੇ ਕੀ ਕਿਸ ਕਾਰਨ ਕੀ ਕਿਹਾ ਮੇਰੀ ਭੈਣ ਦਾ ਫੋਨ ਆਇਆ ਸੀ 8 ਵਜੇ ਤੇ ਉਹਨੇ ਮੈਨੂੰ ਕਿਹਾ ਸੀ ਵੀਰੇ ਅੱਜ ਆ ਕੇ ਮੈਨੂੰ ਲੈ ਜਾ ਨਹੀਂ ਮੈਨੂੰ ਕੁੱਟ ਕੁੱਟ ਮੈਨੂੰ ਮਾਰ ਦੇਣਗੇ ਇਹ ਵੀ ਮਾਰਨ ਨੂੰ ਫਿਰਦੇ ਆ ਤੇ ਮੈਂ ਕਹਿੰਦਾ ਵੀ ਚਲ ਕੋਈ ਚੱਕਰ ਨਹੀਂ ਮੈਂ ਤੈਨੂੰ ਸਵੇਰੇ ਲੈ ਜਾਉਂਗਾ ਕਿ ਵੀ ਅੱਜ ਦੇ ਰਾਤ ਵੀ ਟਾਈਮ ਜ਼ਿਆਦਾ ਹੋ ਗਿਆ ਵੀ ਮੈਨੂੰ ਇਹ ਲੈ ਜਾਂਦਾ ਤੈਨੂੰ ਚਲੋ ਕਹਿੰਦੀ ਠੀਕ ਆ ਵੀਰੇ ਸਵੇਰੇ ਲੈ ਜੀ ਆ ਕੇ ਇਹਨਾਂ ਨੇ ਰਾਤੋ ਰਾਤ ਹੀ ਇਹ ਕੰਮ ਕਰਿਆ ਤੁਸੀਂ ਤੁਹਾਡਾ ਕਿਤੇ ਸ਼ੱਕ ਆ ਵੀ ਕਹਿੰਨੇ ਮਾਰੀ ਇਹਨਾਂ ਦੇ ਪੂਰੇ ਪਰਿਵਾਰ ਨੇ ਮਾਰੀ ਯਾਰ ਪ੍ਰੇਤਵਾਲ ਸਿੰਘਾ ਜੀ ਇੱਕ ਦਾ ਨੋ ਇਹਦੀ ਮਾਂ ਦਾ ਮਾਤਾ ਜੀ ਭਾ ਪਿਤਾ ਦਾ ਭਾਗ ਸਿੰਘਾ ਜੀ ਤੇ ਦੂਜੇ ਦਾ ਦਿਓਰ ਦਾ ਨਾਮ ਬੱਲੂ ਬੱਲੂ ਆ ਜੀ ਉਹ ਸਾਰਿਆਂ ਨਾਲ ਵੱਡਾ ਹੱਥ ਆਉਦਾ ਜੀ ਦਿਓਰ ਦਾ ਮਾਰਨ ਦੇ ਵਿੱਚ ਦਿਓਰ ਨੇ ਇੱਕ ਦੋ ਵਾਰੀ ਕੁੱਟੀ ਮਾਰੀ ਵੀ ਸੀ ਜਦ ਦਿਓਰ ਸੀ ਨਾ ਇਹ ਉਹਨੇ ਇੱਕ ਦੋ ਵਾਰੀ ਥੱਪੜ ਥੱਪੜ ਵੀ ਮਾਰੇ ਸੀ ਤੇ ਅਸੀਂ ਪੰਚਾਇਤ ਵੀ ਲੈ ਕੇ ਆ ਸੀ ਚਾਰ ਪੰਜ ਗੇਰੀ ਗਏ ਆ ਜੀ ਚਲੋ ਫੇਰ ਸਮਝੌਤਾ ਕਰਨ ਲਈ ਅਸੀਂ ਕੁੜੀ ਨੂੰ ਛੱਡਿਆ ਆਏ ਸੀ ਹੁਣ 20 ਦਿਨ ਪਹਿਲਾਂ ਫੇਰ ਕੁੜੀ ਘਰ ਆਈ ਸੀ ਤੇ ਕੁੜੀ ਨੂੰ ਅਸੀਂ ਫੇਰ ਪਰੌਣਾ ਨੂੰ ਫੋਨ ਕੀਤਾ ਵੀ ਤੂੰ ਕੋਈ ਚੱਕਰ ਨਹੀਂ ਆ ਕੇ ਲੈ ਜਾਤੇ ਉਹ ਆ ਕੇ ਲੈ ਗਏ ਤੇ ਆ 10 15 ਦਿਨਾਂ ਬਾਅਦ ਆ ਕੁਝ ਹੋ ਗਏ ਅਕਸਰ ਲੜਾਈ ਝਗੜਾ ਹੁੰਦਾ ਰਹਿੰਦਾ ਹਾਂ ਅਕਸਰ ਲੜਾਈ ਝਗੜਾ ਹੁੰਦਾ ਰਹਿੰਦਾ ਸੀ ਹੁੰਦਾ ਰਹਿੰਦਾ ਦੇਹੇਜ ਕਰਕੇ ਜੀ ਅਸੀਂ ਸਾਡੀ ਮੰਗ ਆਈ ਇਹਨਾਂ ਦੇ ਪੂਰੇ ਪਰਿਵਾਰ ਨੂੰ ਸਜ਼ਾ ਹੋਵੇ ਵੱਧ ਤੋਂ ਵੱਧ ਸਾਨੂੰ ਇਨਸਾਫ ਚਾਹੀਦਾ ਜੀ ਬੱਚਾ ਵੀ ਹੈ ਨਹੀਂ ਬੱਚਾ ਅਜੇ ਕੋਈ ਨਹੀਂ ਆਇਆ ਗੁੜੀ 3 ਨਾਂ ਮਾਜੀ ਆਪਾਂ ਸਾਡਾ ਲੇਟਾ ਜੀ ਤੇ ਕੀ ਹੋਇਆ ਤੁਹਾਡੀ ਲੜਕੀ ਨਾਲ ਕੀ ਕਿਸੇ ਗੱਲ ਨੂੰ ਲੈ ਕੇ ਲੜਾਈ ਚਾਹ। ਸਾਡਾ ਪਹਿਲਾਂ ਜੀ ਉਹ ਗੁੱਸੇ ਗਲੇ ਕੁੱਟਦੇ ਮਾਰਦੇ ਵੀ ਰਹਿੰਦੇ ਸੀਗੇ ਅਸੀਂ ਕਿੰਨੀ ਵਾਰ ਉਹਨਾਂ ਨੂੰ ਅਸੀਂ ਚਲ ਜਾ ਆ ਜੀ ਕਿਸੇ ਕਰਿਆ ਹੁੰਦੀ ਹੈ ਸਮਝਾਇਆ ਹੁੰਦਾ ਜਦੋਂ ਅਸੀਂ ਕਿਹਾ ਚਲਤੀ ਕੇ ਜਾਣ ਕੇ ਕੋਈ ਗੱਲ ਨਹੀਂ ਅਸੀਂ ਫੇਰ ਦੁਬਾਰਾ ਫੇਰ ਕੁੜੀ ਹੁਣ ਮੈਨਾਂ ਫੇਰ ਰਹੀ ਜੀ ਸਾਡੇ ਕੋਲ ਅਸੀਂ ਹੁਣ ਫੇਰ ਭੇਜਤੀ ਅਸੀਂ ਤਾਂ ਚਲੋ ਕੋਈ ਨ ਇੱਕ ਮੌਕਾ ਦੇਖ ਲਓ ਪੁੱਤਰ ਨੂੰ ਭੇਜਿਓ ਤੁਹਾਨੂੰ ਕਾਰਨ ਤਾਂ ਦੱਸ ਦਿੰਦੀ ਸਾਡਾ ਉਹਨੇ ਕੋਈ ਗੱਲ ਦਵਾਤ ਨਹੀਂ ਕੀਤੀ ਚਲ ਸਾਨੂੰ ਤਾਂ ਉਹਨਾਂ ਬਸ ਸਾਨੂੰ ਇਹ ਪਤਾ ਲੱਗਿਆ ਵੀ ਸਾਡੇ ਕੁੜੀ ਨਾਲਿਆਂ ਨੇ ਵੀ ਆਹ ਕਬਾਕਾ ਕੀਤਾ ਹੈ ਹੁਣ ਸਾਨੂੰ ਸਾਡਾ ਕੋਈ ਨਹੀਂ ਕਿਦਾ ਸੀ ਵੀ ਦਾਜ ਮੰਗਦਾ ਸੀ ਦਾਜ ਵੀ ਕੱਲ ਨੂੰ ਦੇ ਚੁੱਕਿਆ ਸੀ ਜੇ ਪਹਿਲਾਂ ਕੀ ਕੀ ਦਿੱਤਾ ਉਹਨੇ ਦਿਮਾਰੇ ਤੇ ਨਵਾਂਡਾ ਸੀ ਜਿਹੜੀਆਂ ਮੰਗ ਰਿਹਾ ਸੀ ਸਿੱਟੀਆਂ ਨੇ ਜਿਹੜੀਆਂ ਸਾਰੀਆਂ ਦਾਜ ਵੀ ਗਹਿਣੇ ਵੀ ਪਾਏ ਨੇ ਸੀ ਦਾਜ ਵੀ ਦਿੱਤਾ ਹੈ ਇਹ ਸਾਰਾ ਤੇ ਹੁਣ ਕੀ ਮੰਗਦੇ ਸੀ ਜਿਹਦੇ ਪਿੱਛੇ ਹੁਣ ਦੁਬਾਰਾ ਆ ਗਏ ਤੇ ਅਸੀਂ ਜਗਾ ਲੈਣੀ ਆ ਸਾਨੂੰ 4 ਲੱਖ ਰੁਪਏ ਚਾਹੁੰਦੇ ਆ ਹਸੀ 2 ਲੱਖ ਰੁਪਏ ਦੇ ਵਿੱਚ ਉੱਤੇ ਅਸੀਂ ਫੇਰ ਵੀ ਹੁਣ ਉਹਦੇ ਵਿੱਚ ਸਾਨੂੰ ਹੁਣ ਦੁਬਾਰਾ ਫੇਰ ਕਹਿੰਦੇ ਹੋਰ ਦੋ ਵਾਰ ਅਸੀਂ ਕਿ ਚਲੋ ਕੋਈ ਗੱਲ ਨਹੀਂ ਬੈਨ ਟਾਈਮ ਕਰੋ ਵੀ ਸਾਨੂੰ ਹੋਰ ਵੀ ਹੱਲ ਕਰਦਾਂਗੇ ਕੋਈ ਚੰਗੀ ਅਸੀਂ ਜ਼ਗਾ ਵੇਚ ਕੇ ਸੇਂਹ ਜ਼ਮੀਨ ਵਿੱਚ ਕਿਸੀ ਜੱਤਾ ਉਹਨੂੰ ਪੈਸੇ ਦੇ ਹਾਂਜੀ ਸਾਨੂੰ ਤਾਂ ਹੁਣ ਸਾਨੂੰ ਵੀ ਸਾਡੀ ਕੁੜੀਆਂ ਨੇ ਕਿਵੇਂ ਕੀਤਾ ਵੀ ਸਾਨੂੰ ਇਹਦਾ ਨਿਸ਼ਾਨ ਮਿਲਣਾ ਚਾਹੀਦਾ ਠੀਕ ਹੈ ਪੁਲਿਸ ਨੇ 306 ए ਦੇ ਵਿੱਚ ਜਿਹੜੀ ਕਾਰਵਾਈ ਕੀਤੀ ਹੈ ਜੀ ਉਹਦੇ ਤੇ ਅਸੀਂ ਪੋਸਟਮਾਰਟਮ ਲਈ ਉਹਨਾਂ ਨੂੰ ਕਹਤਾ ਕਿ ਪੋਸਟਮਾਰਟਮ ਕਰਾ ਕੇ ਅਸੀਂ ਉਹਦਾ ਸੰਸਕਾਰ ਕਰਾਂਗੇ ਔਰ ਅ ਕਾਰਵਾਈ ਕਰਨੀ ਹੈ ਜੇ ਆਉਣ ਵਾਲੇ ਦੇ ਨਾਲ ਕਾਰਵਾਈ ਨਾ ਕੀਤੀ ਉਹਨਾਂ ਨੂੰ ਅਰਸ਼ਟ ਨਾ ਕੀਤਾ ਤਾਂ ਅਸੀਂ ਜਿਹੜਾ ਅਗਲੀ ਕਾਰਵਾਈ ਕਰੋਸਾ ਦਿੱਤਾ ਵੀ ਅਰਸ਼ਟ ਕਰੋਸਾ ਦਿੱਤਾ ਕਿ ਅਸੀਂ ਉਹਨਾਂ ਨੂੰ ਅਰਸ਼ਟ ਕਰਾਂਗੇ